ਹਾਂਜੀ, ਸਵਾਗਤ ਹੈ ਜੀ ਸਾਰੇ ਵੀਰਾਂ ਦਾ। ਅਤੇ ਅੱਜ ਆਪਾਂ ਕਰਨ ਲੱਗੇ ਹਾਂ ਇਹਦਾ tail pannel change. ਅਤੇ ਉਹ ਟੁੱਟ ਗਿਆ ਸੀਗਾ ਪਹਿਲਾਂ ਵੀ, ਇਹ ਪਹਿਲਾਂ ਓਰੀਜਨਲ ਟੁੱਟਿਆ ਸੀਗਾ ਉਹਦਾ, ਚਲੋ ਖੜ੍ਹੇ ਦੇ ਵਿੱਚ ਕੋਈ ਮਾਰ ਗਿਆ ਸੀ, ਆਹ ਚੀਜ਼ ਫੁੱਟ ਗਈ ਸੀ ਸਾਰੀ, ਮਡਗਾਰਡ ਵੀ ਟੁੱਟ ਗਿਆ ਸੀਗਾ, ਲਾਈਟ ਵੀ ਟੁੱਟ ਗਈ ਸੀ ਅਤੇ ਆਹ tail pannel ਇੱਧਰੋਂ ਆਹ ਸਾਈਡ ਟੁੱਟ ਗਈ ਸੀ ਇੰਨੀ, ਆਹ ਖੂੰਜਾ ਟੁੱਟ ਗਿਆ ਸੀਗਾ ਅਤੇ ਰਿਮ ਅਲਾਈ ਵੀਲ ਵਿੰਗਾ ਹੋ ਗਿਆ ਸੀ, ਬੈਂਡ ਹੋ ਗਿਆ ਸੀ ਇਹਦਾ। ਅਤੇ ਇਹ ਚੀਜ਼ ਆਪਾਂ ਚੇਂਜ ਕਰਾਈ ਆ। ਕਲੇਮ ਮਿਲ ਗਿਆ ਸੀ ਜਦ ਤਾਂ ਨਵੇਂ ਤੇ ਆਪਣਾ ਦੋ ਤਿੰਨ ਮਹੀਨੇ ਪੁਰਾਣੇ ਸੀ। ਅਤੇ ਉਹ ਤੋਂ ਬਾਅਦ ਕਹਿ ਲਓ ਵੀ ਉਹ ਏਜੰਸੀ ਵਾਲਿਆਂ ਨੂੰ ਪੁੱਛੀ ਗਏ, ਇੱਕ ਸਾਈਡ ਦਾ ਆਪਣੇ ਕੋਲ ਪਿਆ ਸਾਬਤਾ ਹੀ ਆਹ, ਅਤੇ ਦੂਜੀ ਸਾਈਡ ਦਾ ਟੁੱਟ ਗਿਆ ਸੀਗਾ। ਉਹ ਮੰਗਾਇਆ, ਉਹ ਅੱਜ ਕਹਿੰਦੇ ਨੇ ਵੀ ਸਵੇਰੇ ਆਊ, ਸ਼ਾਮ ਨੂੰ ਕਰਕੇ ਐਂ ਲਾਰੇ ਲਾਈ ਜਾਂਦੇ ਸੀ ਉਹ। ਅਤੇ ਚਲੋ ਉਹਨਾਂ ਨੇ ਮੰਗਾ ਕੇ ਦਿੱਤਾ ਨਹੀਂ। ਉਹ ਤੋਂ ਬਾਅਦ ਆਪਾਂ ਦੇਸੀ ਪਾਤਾ ਸੀ ਅਤੇ ਦੇਸੀ ਜਿਹੜਾ ਪਹਿਲਾਂ ਪਾਇਆ ਸੀਗਾ ਉਹਦੇ ਇੱਥੋਂ ਲੋਕ ਟੁੱਟ ਗਏ ਸੀ ਇੱਧਰਲੀ ਸਾਈਡ। ਇੱਕ ਲੋਕ ਇੱਥੇ ਮੂਹਰੇ ਹੁੰਦਾ, ਦੂਜਾ ਇੱਥੇ ਮਗਰ ਹੁੰਦਾ, ਫਿਰ ਉਹ ਐਂ ਖੜਕਣ ਲੱਗ ਗਿਆ ਸੀ ਆਹ ਸਾਈਡ ਤੋਂ। ਹੁਣ ਆਹ ਤੀਜਾ, ਹੁਣ ਆਹ ਇੱਧਰੋਂ ਟੁੱਟ ਗਿਆ। ਅਤੇ ਕਹਿ ਲਓ ਵੀ ਹੁਣ ਆਪਾਂ ਇੱਕ ਨਾ ਇਹਦਾ ਹੀਲਾ ਲੈ ਕੇ ਆਏ ਹਾਂ, ਪੱਤੀ ਜਿਹੜੀ ਆਪਣੀ ਹੁੰਦੀ ਆ ਆਹ, ਅਤੇ ਆਹ ਪੱਤੀ ਲਾਉਂਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਵੀ ਕਿਵੇਂ ਆ ਗੱਲਬਾਤ ਇਹਦੀ ਪੱਤੀ ਦੀ ਲਾ ਕੇ। ਇਹਨੇ ਨਾ ਪੱਤੀ ਜੇ ਆਪਾਂ ਲਾਵਾਂਗੇ ਖੜਕੂਗੀ ਵੀ, ਉਹ ਖੜਕਣ ਦਾ ਵੀ ਹੀਲਾ ਆਪਾਂ ਤੁਹਾਨੂੰ ਕਰਾਂਗੇ, ਦੱਸਾਂਗੇ ਕਿਵੇਂ ਹੋਊਗਾ। ਅਤੇ ਸਭ ਤੋਂ ਪਹਿਲਾਂ ਆਪਾਂ ਨੂੰ ਆਹ ਨਟ ਖੋਲ੍ਹਣੇ ਪੈਣੇ ਨੇ, ਆਹ ਵੀ ਨਟ ਖੋਲ੍ਹ ਹੋਊਗਾ, ਪਰਲੀ ਸਾਈਡ ਦਾ ਵੀ ਖੋਲ੍ਹ ਹੋਊ, ਫਿਰ ਆਹ ਸੀਟ ਦਾ ਇੱਕ ਨਟ ਇੱਥੇ ਆ, ਇੱਕ ਦੂਜੀ ਸਾਈਡ ਆ, ਇਹ ਖੋਲ੍ਹ ਕੇ ਫਿਰ ਸੀਟ ਖੋਲ੍ਹੂਗੀ। ਉਦੋਂ ਬਾਅਦ ਆਹ ਜਿਹੜੀ ਆਪਣੀ ਇੱਕ ਸਾਈਡ ਆ, ਆਹ ਖੋਲ੍ਹੂਗੀ। ਅਤੇ ਉਦੋਂ ਬਾਅਦ ਫਿਰ ਆਪਾਂ ਤੁਹਾਨੂੰ ਇਹ ਖੋਲ੍ਹ ਕੇ ਦਿਖਾਉਂਦੇ ਹਾਂ ਵੀ ਕੀ ਹਿਸਾਬ ਕਿਤਾਬ ਆ ਅੱਗੇ ਉਦੋਂ ਗਾਹਾਂ। ਇੱਕ ਆਪਾਂ ਇਹਦਾ ਆਹ ਮਡਗਾਰਡ ਖੋਲ੍ਹਣ ਦੀ ਸਲਾਹ ਲਾ ਦਈਏ ਮਡਗਾਰਡ, ਅਤੇ ਬਾਕੀ ਦੇਖਦੇ ਹਾਂ ਕੀ ਬਣਦਾ। ਆਹ ਆਪਣਾ tail pannel ਆ ਇਹ 'ਚ, ਅਤੇ ਇਹ ਵੀ ਦੇਸੀ ਆ। ਇਹ ਆਪਣਾ ਪੱਤੀ ਤੇ tail pannel ਆਏ ਨੇ ਤਿੰਨ ਸੌ ਸੱਠ ਰੁਪਈਏ ਦੇ। ਅਤੇ ਬਾਕੀ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਹਾਂਜੀ, ਆਹ ਆਪਾਂ ਸਾਈਡ ਪੈਨਲ ਖੋਲ੍ਹ ਲਿਆ। ਇਹ ਸਰਵਿਸ ਕਰਾਈ ਨੂੰ ਹਜੇ ਆਪਣੇ ਕਹਿ ਲਓ ਵੀ ਪੰਜ ਚਾਰੇ ਦਿਨ ਹੋਏ ਨੇ, ਵੀਹ ਪੱਚੀ ਕਿਲੋਮੀਟਰ ਚੱਲਿਆ ਨਹੀਂ ਹੋਣਾ। ਆਹ ਦੇਖ ਲਓ, ਜਾਣੀ ਆਹ ਚੀਜ਼ ਦੇ ਉੱਤੇ ਗਰਦਾ ਹੁਣੇ ਆ ਗਿਆ। ਸਾਫ਼ ਹੀ ਨਹੀਂ ਕਰਿਆ ਥੋੜ੍ਹਾ, ਏਜੰਸੀ ਵਾਲੇ ਸਫਾਈ ਘੱਟ ਆ ਏਜੰਸੀ ਵਾਲਿਆਂ ਦੀ। ਅਤੇ ਚਲੋ ਕੀ ਕਹਿ ਸਕਦੇ ਹਾਂ ਆਪਾਂ, ਅਗਲੇ ਦੀ ਆਪੋ ਆਪਣੀ ਮਰਜ਼ੀ ਹੁੰਦੀ ਆ। ਸੀਟ ਆਪਾਂ ਖੋਲ੍ਹ ਲਈ ਸੀ, ਆਹ ਦੋ ਨਟ ਸੀਟ ਵਾਲੇ। ਅਤੇ ਇਹ ਤੋਂ ਬਾਅਦ ਆਹ ਦੇਖੋ, ਆਹ ਲੋਕ ਇੱਥੋਂ ਟੁੱਟ ਜਾਂਦਾ ਇੱਦਾਂ, ਇਹ ਆਪਣਾ ਇੱਥੇ ਹੁੰਦਾ ਜਾਂ ਚੀਜ਼ 'ਤੇ ਵਜਨ ਆਉਂਦਾ, ਇਹ ਥੱਲੇ ਸਪੋਰਟ ਨਹੀਂ ਨਾ ਹੈਗੀ, ਵਜਨ ਆਉਣ ਦੇ ਨਾਲ ਫਿਰ ਆਹ ਲੋਕ ਟੁੱਟ ਕੇ ਫਿਰ ਇਹ ਖੜਕੀ ਜਾਂਦਾ। ਹੋਰ ਕੁਛ ਨਹੀਂ, ਕੋਈ ਥਿਊਰੀ ਨਹੀਂ ਹੈਗੀ, ਬਸ ਇੱਥੋਂ ਹੀ ਟੁੱਟਦਾ ਚਾਬੀ ਟੁੱਟਦਾ। ਅਤੇ ਇਹਦੇ ਥੱਲੇ ਆਪਾਂ ਉਹ ਲਾਉਣੀ ਆਪਾਂ ਪੱਤੀ, ਤੁਹਾਨੂੰ ਦਿਖਾਉਂਦੇ ਹਾਂ। ਜਾਂ ਲੋਕ ਆਪਣੇ ਆਹ ਟੁੱਟਦੇ ਨੇ, ਆਹ ਆਹ ਜਾਣੀ ਆਹ ਤਾਂ ਘੱਟ ਟੁੱਟਦੇ ਨੇ, ਬਾਹਲੇ ਨਹੀਂ ਟੁੱਟਦੇ ਇਹ। ਅਤੇ ਜ਼ਿਆਦਾ ਤਾਂ ਕਿਉਂਕਿ ਇੱਥੇ ਮਗਰ ਨਾ ਬੰਦਾ ਬਹਿੰਦਾ, ਉਹਦੇ ਨਾਲ ਦਾਬ ਆਉਣ ਦੇ ਨਾਲ ਟੁੱਟ ਜਾਂਦਾ। ਹਾਂ, ਜਾਣੀ ਦੇਸੀ ਦਾ ਤਾਂ ਇੱਥੋਂ ਪਤਾ ਲੱਗ ਜਾਂਦਾ ਵੀ ਦੇਸੀ ਆ ਕਿ ਚੀਜ਼ ਰੀਜਨਲ ਆ। ਜਾਂ ਦੇਖੋ ਕੜਾਕਾ ਹੀ ਪੈ ਗਿਆ ਹੁਣ।
ਚਲੋ ਕੋਈ ਨਹੀਂ। ਆਹ ਦੇਖੋ, ਪਹਿਲਾਂ ਇਹ ਕੋਈ ਦੇਸੀ ਜਿਹੀ ਕੰਪਨੀ ਹੈ, ਕੁਛ ਨਹੀਂ ਹੈਗਾ, ਇੱਦਾਂ ਹੀ ਮਾਰਕਿੰਗ ਜਿਹੀ ਹੋਈ ਹੋਈ ਆ। ਹੁਣ ਆਪਾਂ ਜੀ ਲਾਉਣਾ ਇਹਦਾ ਮਡਗਾਰਡ, ਅਤੇ ਮਡਗਾਰਡ ਲਾਉਣ ਨੂੰ ਇੱਕ ਆਹ ਨਟ, ਠੀਕ ਆ ਜੀ, ਇੱਕ ਆਹ ਨਟ, ਦੋ ਉੱਧਰਲੀ ਸਾਈਡ, ਇਹ ਚਾਰ ਨਟ ਖੋਲ੍ਹਣੇ ਪੈਣੇ ਨੇ। ਚਾਰ ਨਟ ਖੋਲ੍ਹਣਗੇ ਅਤੇ ਆਪਾਂ ਪਲੱਗ ਕੱਢਣਾ ਪੈਣਾ ਵੀ ਫਿਰ ਇਹ ਸਾਰਾ ਸੈੱਟ ਥੱਲੇ ਗਿਰੂਗਾ। ਠੀਕ ਆ ਜੀ। ਆਹ ਨਟ ਵੀ ਨੇ ਆਹ ਥੱਲੇ ਵਾਲੇ। ਨਹੀਂ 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 ਨਹੀਂ, ਆਹ ਆਪਣਾ ਇੱਥੇ ਹੀ ਰਹਿ ਜਾਣਾ, ਲਾਈਟ ਵਾਲੇ ਨਹੀਂ ਖੋਲ੍ਹਣੇ ਹੈਗੇ। ਅਤੇ ਇੱਕ ਆਪਣਾ ਨਟ ਆਹ ਖੋਲ੍ਹਣਾ ਅਤੇ ਚਾਰ ਇਹਦੇ ਨਟ ਵਿੱਚ ਨੇ, ਆਹ ਇਹ ਖੋਲ੍ਹਣਗੇ। ਇੱਕ ਆਪਣਾ ਇੱਧਰਲਾ ਨਟ ਖੋਲ੍ਹੂਗਾ। ਇਹ ਨਟ ਖੋਲ੍ਹ ਕੇ ਆਪਣਾ ਮਡਗਾਰਡ ਬਾਹਰ ਨਿਕਲ ਆਉਣਾ। ਤੁਹਾਨੂੰ ਦਿਖਾਉਂਦੇ ਹਾਂ ਖੋਲ੍ਹ ਕੇ ਆਪਾਂ। ਹੁਣ ਆਪਾਂ ਪਹਿਲਾਂ ਪੱਤੀ ਲਾ ਕੇ ਦੇਖ ਲਈਏ ਵੀ ਸਹੀ ਕਿੱਥੇ ਪੈਂਦੀ ਹੈ, ਫਿਰ ਉਸ ਹਿਸਾਬ ਦੇ ਨਾਲ ਉਹ ਨਟ ਖੋਲ੍ਹ ਲਾਂਗੇ, ਕਿਉਂਕਿ ਲਾਉਣੀ ਆਪਾਂ ਪਹਿਲੀ ਵਾਰ ਹੈ, ਅੱਗੇ ਤਾਂ ਆਪਾਂ ਕਦੇ ਲਾਈ ਨਹੀਂ। ਬਾਕੀ ਤੁਹਾਨੂੰ ਦੱਸਾਂਗੇ ਆਪਾਂ ਕੰਮ ਕਿਵੇਂ ਆ ਪੱਤੀ ਵਾਲਾ, ਕਾਮਯਾਬ ਹੈਗਾ ਕਿ ਨਹੀਂ। ਮੈਨੂੰ ਲੱਗਦਾ ਵੀ ਆਹ ਨਟਾਂ 'ਤੇ ਲੱਗੂ ਇਹ, ਆਹ ਨਟਾਂ 'ਤੇ। ਚਲੋ ਖੋਲ੍ਹ ਕੇ ਨਟ ਫਿਰ ਆਪਾਂ ਲਾਉਂਦੇ ਹਾਂ, ਦੇਖਦੇ ਹਾਂ ਕਿਵੇਂ ਲੱਗਦੀ ਹੈ। ਲਓ ਜੀ, ਪੱਤੀ ਤਾਂ ਆਪਾਂ ਕਰ ਲਈ ਫਿੱਟ। ਇਹ ਪੱਤੀ ਆਪਣੀ ਹੋਣੀ ਆ ਇੱਥੇ ਨਾ, ਜਿੱਥੇ ਆਪਣੇ ਡੰਡਾ ਲੱਗਿਆ ਹੁੰਦਾ ਮੋਟਰਸਾਈਕਲ ਵਾਲਾ ਨਾ, ਅਤੇ ਇੱਕ ਡੰਡਾ ਇੱਥੇ ਲੱਗਿਆ ਹੁੰਦਾ, ਆਹ ਚਾਰੇ ਨਟਾਂ 'ਤੇ ਡੰਡਾ ਲੱਗਿਆ ਹੁੰਦਾ, ਵੀ ਉਹ ਨਟਾਂ ਦੇ ਵਿੱਚ ਆਪਣੀ ਆ ਕੇ ਪੱਤੀ ਲੱਗਣੀ ਆ। ਠੀਕ ਆ ਜੀ। ਉਦੋਂ ਬਾਅਦ ਆਪਣਾ ਇੱਥੇ ਆਪਣਾ ਜਿਹੜਾ ਸਾਈਡ ਪੈਨਲ ਵਾਲਾ ਉਹ ਨਟ ਆ ਜਾਣਾ। ਅਤੇ ਇਹ ਤੋਂ ਨਾ ਜਿਹੜੀ ਪੱਤੀ ਆਪਣੀ ਖੜਕਣ ਵਾਲੀ ਗੱਲ ਆ, ਇਹ ਲੋਹੇ ਨਾਲ ਜਾਂ ਪਲਾਸਟਿਕ ਲੱਗੂ ਖੜਕੂਗਾ। ਇਹਦੇ ਐਨ ਪੂਰਾ ਨਾਪ ਦਾ ਨਾ ਟਿਊਬ ਦਾ ਟੁਕੜਾ ਕੱਟ ਲਿਓ, ਥੋੜ੍ਹਾ ਜਿਹਾ ਵੱਡਾ ਕੱਟ ਲਿਓ। ਇਹਦੇ ਉੱਪਰ ਟਿਊਬ ਦਾ ਟੁਕੜਾ ਰੱਖ ਕੇ ਨਾ, ਚਾਹੇ ਉਹਨੂੰ ਥੱਲੇ ਫੈਵੀਕਵਿਕ ਪਾ ਕੇ ਜੋੜ ਦਿਓ ਨਾਲ, ਵੀ ਉਹ ਚੀਜ਼ ਫਿਰ ਆਪਣੀ ਖੜਕਣ ਨਹੀਂ ਦੇਊਗੀ ਇਹਨੂੰ। ਵੀ ਜੇ ਆਪਾਂ ਜੇ ਸਿੱਧਾ ਹੀ ਆਪਾਂ ਪੈਨਲ ਲਾ ਤਾ ਤਾਂ ਲੋਹੇ ਨਾਲ ਵੱਜ ਵੱਜ ਉਹਨੇ ਖੜਕੀ ਜਾਣਾ। ਅਤੇ ਖੜਕਣ ਦਾ ਜੁਗਾੜ ਇਹ ਆ। ਬਾਕੀ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ ਮੈਂ ਕਿਵੇਂ ਖੜਕਣੋਂ ਰੋਕਿਆ ਇਹ ਚੀਜ਼ ਨੂੰ। ਅਤੇ ਬਾਕੀ ਹੁਣ ਆਪਾਂ ਨੂੰ ਆਹ ਖੋਲ੍ਹਣਾ ਪੈਣਾ ਜੀ, ਇਹਦਾ ਆਪਾਂ ਨੂੰ ਨਾਂ ਦਾ ਤਾਂ ਆਪਾਂ ਨੂੰ ਪਤਾ ਨਹੀਂ।
ਕੋਈ ਇਹਦਾ ਮਦਰਬੋਰਡ ਕਹਿ ਦਿੰਦਾ ਇਹਨੂੰ, ਕੋਈ ਈ ਸੀ ਐਮ ਕਹਿ ਦਿੰਦਾ, ਇਹਦੇ ਬਾਰੇ ਆਪਾਂ ਨੂੰ ਜਾਣਕਾਰੀ ਹੈ ਨਹੀਂ। ਯਾਨੀ ਤੁਹਾਨੂੰ ਦੱਸਦਾ ਵੀ ਆਪਾਂ ਡੱਬੀ ਖੋਲ੍ਹਣੀ ਪੈਣੀ ਆ ਹੁਣ ਆਪਾਂ ਨੂੰ। ਇਹਦਾ ਵੀ ਆਹ ਦੇਖੋ, ਆਪਾਂ ਜੁਗਾੜ ਘਰੇ ਲਾਇਆ ਹੋਇਆ। ਜੇ ਨਾ ਕਿਸੇ ਮੇਰੇ ਵੀਰ ਨੇ ਪੁਰਾਣੇ ਮਾਡਲ ਦਾ ਮੋਟਰਸਾਈਕਲ ਦਾ ਮਡਗਾਰਡ ਪਾਉਣਾ ਨਾ, ਤਾਂ ਵੀ ਆਹ ਸਾਡੇ ਵਾਲੀ ਸਕੀਮ ਵਰਤ ਸਕਦਾ। ਦੇਖੋ ਜੀ, ਮਡਗਾਰਡ ਦੇ ਆਪਾਂ ਨਾ ਪੱਤੀ ਲੈ ਲਈ ਸੀ ਇੱਕ ਸਿੱਧੀ ਪੱਤੀ ਲੈ ਕੇ ਉਹਨੂੰ ਖੂੰਜਿਆਂ ਤੋਂ ਬੈਂਡ ਕਰ ਲਿਆ ਵੀ ਇਹਦੇ ਨਾਲ ਮਿਲਾ ਕੇ ਐਨ ਪੂਰਾ ਪੂਰਾ। ਅਤੇ ਆਹ ਗੱਭੇ ਆਪਾਂ ਨਟ ਲਾਤੇ ਸੀ ਮਡਗਾਰਡ 'ਚ ਸੁਰਾਖ ਮਾਰ ਕੇ। ਥੱਲੇ ਨਟ ਉਹ ਲਾਇਓ ਜਿਹਦੀ ਟੋਪੀ ਨਾ ਹੋਵੇ, ਵੀ ਜਿਵੇਂ ਆਹ ਨਾ ਜਾਂ ਆਪਾਂ ਟਾਇਰ 'ਚ ਲੱਗਾ ਨਹੀਂ ਟਾਇਰ ਵੱਢੂ ਉਹ। ਇਹ ਚੀਜ਼ ਦਾ ਧਿਆਨ ਰੱਖਿਓ ਵੀ ਨਟ ਥੱਲੇ ਪਲੇਨ ਹੋਵੇ, ਨਹੀਂ ਉਹਨੂੰ ਗ੍ਰਾਈਂਡਰ ਲਾ ਕੇ ਪਲੇਨ ਕਰ ਦਿਓ। ਠੀਕ ਆ ਜੀ, ਇਹ ਚੀਜ਼ ਦਾ ਧਿਆਨ ਰੱਖਿਓ। ਅਤੇ ਬਾਕੀ ਹੁਣ ਆਪਾਂ ਮਡਗਾਰਡ ਖੋਲ੍ਹਦੇ ਹਾਂ, ਫਿਰ ਤੁਹਾਨੂੰ ਆਪਾਂ ਦਿਖਾਵਾਂਗੇ ਮਡਗਾਰਡ ਖੋਲ੍ਹ ਕੇ। ਅਤੇ ਅੱਜ ਵੈਸੇ ਵੀ ਟਾਈਮ ਘੱਟ ਆ, ਜੇ ਫਿੱਟ ਨਾ ਹੋਇਆ ਤਾਂ ਬਾਕੀ ਆਪਾਂ ਕੱਲ੍ਹ ਨੂੰ ਕਰਾਂਗੇ, ਕਿਉਂਕਿ ਕੰਮ ਕਾਰ ਵਾਲੇ ਬੰਦੇ ਹਾਂ। ਹੁਣ ਟੋਕੇ ਟੱਲੇ ਦਾ ਟਾਈਮ ਹੋ ਜਾਣਾ, ਕੱਖ ਕੁੱਖ ਪਾਉਣੇ ਨੇ ਮੱਝਾਂ ਨੂੰ, ਫਿਰ ਨਹੀਂ ਗਾਲਾਂ ਪੈਣਗੀਆਂ ਆਪਣੇ। ਬਾਕੀ ਖੁੱਲ੍ਹਾ ਹੀ ਛੱਡ ਦਾਂਗੇ ਇਹਨੂੰ, ਜਿੰਨਾ ਕੁ ਹੋ ਗਿਆ ਉਨਾ ਕੁ ਕਰਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਅੱਜ। ਹਾਂਜੀ, ਇੱਕ ਆਪਾਂ ਜੰਗ ਜਿੱਤਤੀ, ਮਡਗਾਰਡ ਧੋਂਦੇ ਧੋਂਦਿਆਂ ਨੇ ਆਹ ਤੋੜਤਾ ਇੱਥੋਂ। ਅਤੇ ਇਹਨੂੰ ਪੇਚ ਲੱਗੇ ਹੋਏ ਨੇ, ਇਹਨੂੰ ਰਿਪਟਾਂ ਲੱਗੀਆਂ ਹੋਈਆਂ ਨੇ। ਇਹ ਆਪਾਂ ਜੈਨੂਅਨ ਲਿਆ ਸੀਗਾ ਏਜੰਸੀ 'ਚੋਂ। ਅਤੇ ਹੁਣ ਰਿਪਟਾਂ, ਇੱਕ ਸਲਾਹ ਵੀ ਰਿਪਟਾਂ ਪੱਟ ਲਈਏ, ਨਹੀਂ ਆਪਾਂ ਐਂ ਕਰਦੇ ਹਾਂ, ਇਹ 'ਤੇ ਨਾ ਪੱਤੀ ਬਣਾ ਲੈਂਦੇ ਹਾਂ ਐਲ ਸ਼ੇਪ। ਪੱਤੀ ਇਹ ਥੱਲੇ ਦੀ ਕੱਢ ਕੇ ਮਗਰੋਂ ਇੱਕ ਨਟ ਲਾ ਦਾਂਗੇ ਆਪਾਂ ਇਹਦੇ ਵਿੱਚ, ਵਿੱਚ ਸੁਰਾਖ ਮਾਰ ਕੇ ਨਾ ਵੀ ਇੱਦਾਂ ਖੜ੍ਹ ਜੂ ਇਹ। ਇਹ ਤਾਂ ਫਿਰ ਹੁਣ ਸਵੇਰੇ ਹੀ ਹੋਊਗਾ ਹੀਲਾ ਇਹਦਾ। ਹੁਣ ਆਪਾਂ ਛੱਡਤਾ ਕੰਮ, ਆਹ ਪੈਨਲ ਸਵੇਰੇ ਪਾਵਾਂਗੇ। ਅਤੇ ਆਹ ਖੋਲ੍ਹਤਾ ਆਪਾਂ ਸਾਰੇ, ਛੱਡਤਾ ਇੱਦਾਂ ਹੀ, ਕਿਉਂਕਿ ਸ਼ਾਮ ਨੂੰ ਆਪਾਂ ਕਿਹੜਾ ਕਿਤੇ ਜਾਣਾ, ਊਂ ਵੀ ਠੰਡ ਹੋ ਜਾਣੀ ਆ ਹੁਣ ਤਾਂ। ਬਾਕੀ ਕੰਮ ਆਪਾਂ ਕਰਾਂਗੇ ਇਹਦਾ ਸਵੇਰੇ, ਮਿਲਦੇ ਹਾਂ ਜੀ ਕੱਲ੍ਹ ਨੂੰ। ਆਹ ਸਟਾਰਟ ਕਰਤਾ ਸੀ, ਮੈਂ ਕਿਹਾ ਮਾੜਾ ਗਰਮ ਜਿਹਾ ਹੋ ਜਾਊਗਾ, ਅਤੇ ਉਹਦੇ ਕਰਕੇ ਇੱਕ ਆਪਣਾ ਰਾਤ ਨਾ ਇੱਥੋਂ ਮਡਗਾਰਡ ਟੁੱਟ ਗਿਆ ਸੀਗਾ ਆਹ ਚੀਜ਼ ਤੋਂ, ਇਹ ਫਿਰ ਰਾਤ ਹੀ ਆਪਾਂ ਰਿਪੇਅਰ ਕਰਤਾ। ਆਹ ਦੇਖੋ, ਇਹ ਆਹ ਦੇਖੋ, ਇਹ ਰਿਪੇਅਰ ਆਪਾਂ ਕਰਿਆ ਅਤੇ ਅੱਗ 'ਤੇ, ਚੁੱਲ੍ਹੇ 'ਚ ਅੱਗ ਸੀਗੀ, ਆਪਾਂ ਅੱਗ 'ਤੇ ਥੋੜ੍ਹਾ ਗਰਮ ਕਰਕੇ ਨਾ ਨਾਲ ਆਪਾਂ ਲੈ ਲਿਆ ਸੀਗਾ ਸੂਆ। ਅਤੇ ਜੇ ਤੁਹਾਡੇ ਕੋਲ ਕਰਦਾ ਨਾਲ ਕਰਦ ਲੈ ਲਓ, ਪਹਿਲਾਂ ਉਹਦੇ ਨਾਲ ਲਾਈਨਾਂ ਮਾਰ ਦਿਓ ਜਿੱਥੋਂ ਆਪਾਂ ਮੰਨ ਕੇ ਚੱਲੋ ਆਪਣਾ ਇੱਦਾਂ ਟੁੱਟ ਗਿਆ ਇੱਥੋਂ, ਇਹ ਆਪਾਂ ਨੋਰਮਲੀ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਣਾ ਜੇ ਇੱਥੋਂ ਐਂ ਸਿੱਧਾ ਤਿੜ ਗਿਆ ਤਾਂ ਇਹ 'ਤੇ ਨਾ ਗਰਮ ਕਰਕੇ ਸੂਆ ਐਂ ਲਾਈਨਾਂ ਮਾਰ ਦਿਓ ਡੂੰਘੀਆਂ ਇੱਦਾਂ, ਠੀਕ ਆ। ਜਦੋਂ ਆਪਣਾ ਉੱਠ ਖੜ੍ਹਿਆ, ਦੂਜੀ ਸਾਈਡ ਵੀ ਉੱਦਾਂ ਹੀ ਮਾਰ ਦਿਓ ਲਾਈਨਾਂ। ਜਦ ਆਪਣਾ ਪਲਾਸਟਿਕ ਉੱਪਰ ਨੂੰ ਉੱਠ ਖੜ੍ਹਿਆ ਨਾ, ਤਾਂ ਫਿਰ ਉਹ ਤੋਂ ਬਾਅਦ ਗਰਮ ਕਰਕੇ ਫਿਰ ਉਹਦੇ ਉੱਤੇ ਪਲੇਨ ਕਰ ਦਿਓ ਉਹਨੂੰ, ਚਾਹੇ ਕਰ ਦਿਓ ਫਿਰ ਤੋਂ ਕੁਛ ਵੀ ਆ, ਵੀ ਜਿਹੜੀਆਂ ਲਾਈਨਾਂ ਨੇ ਉਹ ਲਾਈਨਾਂ ਆਪਣਾ ਗ੍ਰਿਪ ਬਣਾ ਲੈਣਗੀਆਂ। ਉਹਦੇ ਵਿੱਚ ਜੇ ਤੁਸੀਂ ਤਾਰਾਂ ਰੱਖ ਦੋਗੇ ਆਪਣੇ, ਜਿਵੇਂ ਨਾ ਬਿਜਲੀ ਵਾਲੀ ਤਾਰ ਹੁੰਦੀ ਆ, ਉਹਦੇ ਵਿੱਚੋਂ ਤਾਰਾਂ ਕੱਢ ਕੇ ਵੀ ਜਿਹੜੀ ਲਾਈਨ ਮਾਰੀ ਉਹਦੇ ਵਿੱਚ ਤਾਰਾਂ ਰੱਖ ਕੇ ਨਾ ਬਾਅਦ 'ਚ ਉੱਪਰ ਦੀ ਫਿਰ ਆਪਣਾ ਇਹਨੂੰ ਕਵਰ ਕਰ ਦਿਓ, ਫਿਰ ਆਪਣਾ ਪੱਕਾ ਲੋਕ ਲੱਗ ਜੂ। ਅਤੇ ਲੋਕ ਇੱਦਾਂ ਵੀ ਆਹ ਦੇਖੋ ਟੁੱਟਦਾ ਨਹੀਂ ਹੈਗਾ। ਅਤੇ ਮਡਗਾਰਡ ਦੇ ਵਿੱਚ ਆਪਾਂ ਇੱਦਾਂ ਨਟ ਲਾਏ ਹੋਏ ਨੇ ਦੋ ਸੁਰਾਖ ਮਾਰ ਕੇ। ਅਤੇ ਇੱਧਰ ਮਡਗਾਰਡ ਆਪਣਾ ਆ ਗਿਆ ਵੀ ਇੱਥੇ ਆਪਾਂ ਉਰੇ ਪੱਤੀ ਲਾ ਦੇਣੀ ਆ, ਪੱਤੀ ਦੇ ਉੱਤੇ ਆਪਣਾ ਈ ਸੀ ਐਮ ਜਿਹਨੂੰ ਕਹਿੰਦੇ ਨੇ ਉਹ ਲੱਗ ਜਾਣਾ। ਅਤੇ ਹੁਣ ਆਪਾਂ ਪਾ ਦਈਏ ਮਡਗਾਰਡ ਇਹਦੇ ਵਿੱਚ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਹ ਆਪਾਂ ਪੈਨਲ ਲਿਆਂਦੇ ਸੀ ਇਹਦੇ, ਜਾਣੀ ਸਟਿੱਕਰ ਤਾਂ ਆਪਾਂ ਲਾ ਦੇਣੇ ਨੇ, ਇਹ ਜਾਲੀ ਨੇ ਸਟਿੱਕਰ ਤਾਂ ਉਹਦੇ ਨਾਲ ਦੇ ਹੈ ਨਹੀਂ, ਫਰਕ ਆ ਸਟਿੱਕਰਾਂ ਦਾ। ਅਤੇ ਆਹ ਰਬੜਾਂ ਆਪਾਂ ਨੂੰ ਪੁਰਾਣੇ ਟਾਪੇ ਦੀਆਂ ਪਾਉਣੀਆਂ ਪੈਂਦੀਆਂ ਨੇ। ਅਤੇ ਆਹ ਨਟ ਲੈ ਆਇਆ ਸੀਗਾ ਮੈਂ ਨਵੇਂ, ਕਿਉਂਕਿ ਇਹਦੀ ਇੱਕ ਆਪਾਂ ਇੱਕ ਸਾਈਡ ਟੁੱਟ ਗਈ ਸੀ ਟਾਪੇ ਦੀ, ਤਾਂ ਕਰਕੇ ਨਟ ਨਵੇਂ ਲਿਆਂਦੇ ਨੇ ਚਾਰੇ ਜਿਹੜੇ ਇੱਥੇ ਲੱਗਣੇ ਨੇ। ਇਹਨਾਂ ਦੀ ਐਡਜਸਟਮੈਂਟ ਇੱਦਾਂ ਹੁੰਦੀ ਆ, ਆਪਾਂ ਥੋੜ੍ਹਾ ਢਿੱਲਾ ਰੱਖ ਕੇ ਨਾ ਫਿਰ ਨਟ ਟਾਈਟ ਕਰਾਂਗੇ ਇਹਦੇ, ਤੁਹਾਨੂੰ ਦਿਖਾਵਾਂਗੇ। ਹਾਂਜੀ, ਆਹ ਆਪਾਂ ਟਾਪਾ ਕਰਦਾ ਫਿੱਟ, ਉਹ ਨਟ ਲਾਤੇ ਸੀਗੇ ਥੱਲੇ। ਅਤੇ ਇਹਦੀ ਨਾ ਥੋੜ੍ਹੀ ਜਿਹੀ ਐਡਜਸਟਮੈਂਟ ਕਰਨ ਵਾਲੀ ਆ ਆਪਣੀ, ਜਿਹੜਾ ਨਾ ਆਪਾਂ ਲਾਇਆ ਇਹ ਆਪਣਾ ਪੈਨਲ ਸਹੀ ਨਹੀਂ ਬਹਿੰਦਾ ਹੈਗਾ। ਇਹਦੀ ਆਪਾਂ ਕਰਦੇ ਹਾਂ ਐਡਜਸਟਮੈਂਟ, ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕੀ ਐਡਜਸਟਮੈਂਟ ਕਰੀਏ ਇਹਦੀ ਪੱਤੀ ਦੀ। ਅਤੇ ਥੋੜ੍ਹਾ ਨੀਵਾਂ ਰਹਿੰਦਾ ਲੋਕਾਂ ਤੋਂ। ਹੁਣ ਦੇਖਦੇ ਹਾਂ ਆਪਾਂ ਵੀ ਕਿੱਧਰੋਂ ਗੇਮ ਘੁੰਮੂ ਇਹਦੀ, ਕੀ ਗੇਮ ਘੁੰਮੂ। ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਗਾਹਾਂ ਨੂੰ ਕਰਨਾ ਪੈਣਾ ਇਹ ਸੱਟ ਮਾਰ ਕੇ। ਚਲੋ ਕਰਦੇ ਹਾਂ ਫਿਰ। ਹਾਂਜੀ, ਇਹਦੇ ਨਾਲ ਆਪਾਂ ਨੂੰ ਦੋ ਕੰਮ ਕਰਨੇ ਪਏ ਨੇ। ਇੱਕ ਤਾਂ ਮਾੜਾ ਲੱਗਿਆ ਉਂਗਲੀ 'ਤੇ, ਅਤੇ ਜਿਹੜੀ ਜਿਹੜੀ ਆਪਾਂ ਪੱਤੀ ਆ ਨਾ ਉਹ ਮਗਰਲੀ ਸਾਈਡ ਦੇ ਵਿੱਚੋਂ ਇੱਦਾਂ ਰੈਂਚ ਪਾ ਲਿਓ, ਰੈਂਚ ਪਾ ਕੇ ਉਹਨੂੰ ਮਾੜਾ ਜਿਹਾ ਨੀਵਾਂ ਕਰ ਦਿਓ ਦੋਵੇਂ ਸਾਈਡ ਤੋਂ, ਇੱਧਰੋਂ ਮੂਹਰਿਓਂ ਥੱਲੇ ਨੂੰ ਦੱਬ ਦਿਓ, ਤਿਰਛੀ ਜਿਹੀ ਕਰ ਦਿਓ। ਉਹਦਾ ਕਰਨ ਦਾ ਕਾਰਨ ਇਹ ਆ। ਅਤੇ ਦੂ ਜਿਹੜਾ ਆਪਣਾ ਆਹ ਪੱਤੀ ਆ ਨਾ, ਇਹ ਆ ਪੈਨਲ ਲਾਉਣ ਤੋਂ ਬਾਅਦ ਰੱਖਿਓ ਪੱਤੀ, ਠੀਕ ਆ ਜੀ। ਫਿਰ ਆਹ ਦੇਖੋ ਐਨ ਪੂਰੀ ਐਡਜਸਟਮੈਂਟ, ਐਨ ਫਿਟਿੰਗ ਪੂਰੀ ਆ ਗਈ। ਆਹ ਦੇਖੋ ਲੈ, ਦਬਦਾ ਨਹੀਂ ਹੈਗਾ ਲੈ, ਯਾਨੀ ਪੱਤੀ ਆਪਣੀ ਨਾਲ ਥੱਲੇ ਲੱਗ ਗਈ। ਲਓ ਜੀ, ਓਕੇ ਆ, ਡਨ ਆ ਡੀਲ ਆਪਣੀ। ਹੁਣ ਆਹ ਨਟ ਲਾ ਦਈਏ, ਨਟ ਲਾ ਕੇ ਆਪਣੇ ਆਹ ਲੋਕ ਪੈ ਗਏ ਇਹਦੇ। ਹੁਣ ਸਾਈਡ ਪੈਨਲ ਰਹਿ ਗਏ ਆਪਣੇ, ਉਹ ਲਾਉਣ ਤੋਂ ਬਾਅਦ ਅਤੇ ਬਾਕੀ ਆਪਣਾ ਫਿੱਟ ਆ ਕੰਮ। ਟਾਇਰ ਦੀ ਐਡਜਸਟਮੈਂਟ ਐਨ ਸਹੀ ਆ।
ਬਾਕੀ ਪਲੇਟ ਆਪਾਂ ਇਹਦੀ ਲਾਵਾਂਗੇ ਬਾਅਦ 'ਚ, ਥੋੜ੍ਹਾ ਚਿਰ ਅਟਕ ਕੇ ਨਾ, ਰੋਕ ਕੇ। ਬੁਲਟ ਵਾਲਾ ਜਿਹੜਾ ਆਪਾਂ ਸਲਾਂਸਰ ਤਿਆਰ ਕਰਦੇ ਹਾਂ, ਉਹਦੇ ਵਿੱਚੋਂ ਸਲਾਂਸਰ ਬਚਿਆ ਹੋਇਆ ਅਤੇ ਆਪਾਂ ਇਹਦਾ ਇੰਨਾ ਸਲਾਂਸਰ ਤਿਆਰ ਕਰਨਾ। ਪੁਰਾਣਾ ਲਿਆਵਾਂਗੇ ਕਿਤੋਂ, ਆਪਾਂ ਨੂੰ ਮਿਲ ਜਾਣਾ ਬੈਂਡ ਕਬਾੜੀਏ ਤੋਂ। ਉਹ ਬੈਂਡ ਲਿਆ ਕੇ ਆਪਾਂ ਇੱਥੇ ਸਲਾਂਸਰ ਇਹਦਾ ਡੈੱਡ ਕਰ ਦੇਣਾ। ਫਿਰ ਆਹ ਪੱਤੀ 'ਤੇ ਚਾਹੇ ਆਹ ਨਟ 'ਤੇ ਲਾ ਦਈਏ, ਦੇਖ ਕੇ ਨਾ ਜਿੱਥੋਂ ਲੋਟ ਲੱਗਿਆ ਆਪਾਂ ਨੂੰ। ਫਿਰ ਆਪਾਂ ਬਣਾ ਕੇ ਨਾ ਪੱਤੀ ਸਾਈਡ 'ਤੇ ਉਰੇ ਨੰਬਰ ਪਲੇਟ, ਆਹ ਚੀਜ਼ 'ਤੇ ਨੰਬਰ ਪਲੇਟ ਲਾ ਦੇਣੀ ਆ ਓਰੀਜਨਲ। ਓਰੀਜਨਲ ਕਹਿ ਤਾ ਜਿਹੜੀ ਆਪਣੀ ਪ੍ਰੋਪਰ ਹੁੰਦੀ ਆ ਇਹਦੇ ਵਾਲੀ ਹਾਈ ਸਿਕਿਉਰਿਟੀ ਨੰਬਰ ਪਲੇਟ ਜਿਹੜੀਆਂ ਨਾਲ ਆਉਂਦੀਆਂ ਨੇ, ਆਪਾਂ ਉਹ ਪਲੇਟਾਂ ਲਾਉਣੀਆਂ ਨੇ। ਆਹ ਫਰੰਟ 'ਤੇ ਤਾਂ ਲਾਈ ਹੋਈ ਆ ਆਪਣੀ ਪਲੇਟ, ਉੱਧਰ ਆਪਾਂ ਲਾਉਣੀ ਆ, ਕਿਉਂਕਿ ਇਹਦਾ ਚੱਕਰ ਇੱਕ ਇਹ ਆ ਵੀ ਹਾਈ ਸਿਕਿਉਰਿਟੀ ਲਾਉਣ ਦਾ, ਮੰਨ ਕੇ ਚੱਲੋ ਵੀ ਜੇ ਆਪਾਂ ਨੂੰ ਕੱਲ੍ਹ ਨੂੰ ਕੋਈ ਪੁਲਿਸ ਵਾਲਾ ਰੋਕਦਾ ਵੀ ਆ ਕਿਤੇ ਵੀ, ਅਤੇ ਮੰਨ ਕੇ ਚੱਲੋ ਵੀ ਆਪਣਾ ਮਡਗਾਰਡ ਲਾਇਆ ਹੋਇਆ ਅਤੇ ਉਹ ਮੇਨ ਆਪਣਾ ਪਲੇਟ ਕਰਕੇ ਨਾ, ਫਿਰ ਇਹ ਚੀਜ਼ ਆਪਣੀ ਇੱਕ ਚਲੋ ਸ਼ੌਂਕ ਆਪਣੀ ਵੱਖਰੀ ਚੀਜ਼ ਆ, ਕਾਨੂੰਨ ਆਪਣਾ ਵੱਖਰੀ ਚੀਜ਼ ਆ। ਅਤੇ ਇਹਨੂੰ ਮਡਗਾਰਡ ਨੂੰ ਛੱਡ ਸਕਦੇ ਨੇ ਉਹ, ਪਰ ਉਹ ਪਲੇਟ ਨੂੰ ਨਹੀਂ ਫਿਰ ਛੱਡਣਾ ਉਹਨਾਂ ਨੇ, ਉਹਨਾਂ ਨੇ ਕਹਿਣਾ ਵੀ ਫੁਕਰਾ ਬੰਦਾ ਇਹ। ਅਤੇ ਇਸ ਕਰਕੇ ਆਪਾਂ ਕਾਨੂੰਨ ਕੋਈ ਨਹੀਂ ਤੋੜਨਾ, ਰਹਿਣਾ ਆਪਾਂ ਕਾਨੂੰਨ ਦੇ ਵਿੱਚ ਆ। ਹਾਂਜੀ, ਆਹ ਤਾਂ ਆਪਣਾ ਹੋ ਗਿਆ ਫਿੱਟ ਅਤੇ ਆਹ ਸਟਿੱਕਰ ਆਪਾਂ ਲਾ ਦੇਣੇ ਨੇ, ਕਿਉਂਕਿ ਇਹਨਾਂ ਸਟਿੱਕਰਾਂ ਦਾ ਫਰਕ ਆ। ਆਹ ਦੇਖੋ, ਅਤੇ ਆਹ ਅਤੇ ਸਟਿੱਕਰ ਅਤੇ ਆਹ ਸਟਿੱਕਰ ਦਾ ਫਰਕ ਕਾਫੀ, ਕਿਉਂਕਿ ਦੇਸੀ ਨੇ ਇਹ ਸਟਿੱਕਰ, ਆਪਾਂ ਪੈਨਲ ਵੀ ਦੇਸੀ ਪਾਇਆ। ਹੁਣ ਆਪਾਂ ਲਿਆਵਾਂਗੇ, ਕਿਉਂਕਿ ਦੇਸੀ ਦੀ ਪਛਾਣ ਇੱਥੋਂ ਆ ਜਾਂਦੀ ਹੈ, ਇਹਦੀ ਨਾ ਪ੍ਰੋਪਰ ਨਹੀਂ ਆਉਂਦੀ ਆਪਣੇ, ਫਿਟਿੰਗ ਨਹੀਂ ਪ੍ਰੋਪਰ ਆਉਂਦੀ ਹੈਗੀ। ਆਹ ਦੇਖੋ, ਇੱਧਰ ਫਰਕ ਆ, ਇੱਧਰ ਐਨ ਪੂਰੀ ਪ੍ਰੋਪਰ ਫਿਟਿੰਗ ਹੋਈ ਹੈ। ਇਹ ਚੀਜ਼ ਹੋ ਜਾਂਦੀ ਹੈ ਦੇਸੀ ਦੀ। ਹਾਂਜੀ, ਸੀਟ ਵੀ ਆਪਾਂ ਕਰਤੀ ਫਿੱਟ। ਬਸ ਹੁਣ ਆਪਣੇ ਆਹ ਸਾਈਡ ਪੈਨਲ ਰਹਿ ਗਏ, ਇਹ ਇੱਧਰ ਪਏ ਨੇ, ਟਰੈਕਟਰ 'ਤੇ ਰੱਖੇ ਨੇ। ਕੱਲ੍ਹ ਇੱਧਰ ਤਾਂ ਰੱਖਦੇ ਸੀ, ਮੈਂ ਕਿਹਾ ਵੀ ਐਂ ਪੈਰ ਪੂਰ ਰੱਖੇ ਤੇ ਟੁੱਟ ਨਾ ਜਾਣ। ਅਤੇ ਕਰਦੇ ਹਾਂ ਫਿੱਟ ਇਹਨਾਂ ਨੂੰ। ਇਹ ਤਾਂ ਸਿੰਪਲ ਨਾਰਮਲੀ ਲਾ ਕੇ ਪੈਂਦੇ ਨੇ ਇਹਨਾਂ ਦੇ, ਇੱਕ ਨਟ ਹੁੰਦਾ। ਹਾਂਜੀ, ਹੋ ਗਿਆ ਆਪਣਾ ਡਨ। ਅਤੇ ਜਿਹੜਾ ਆਪਣਾ ਮਡਗਾਰਡ ਨਾ ਆਹ ਵੱਢਿਆ ਹੋਇਆ, ਇਹ ਆਪਾਂ ਦੇਸੀ ਵੱਢਿਆ ਹੋਇਆ, ਮਿਲ ਗਿਆ ਸੀ ਆਪਾਂ ਨੂੰ ਢਾਈ ਕੁ ਸੌ ਦਾ। ਆਹ ਆਪਣਾ ਚੇਂਜ ਕਰਾਇਆ ਸੀ ਦੁਬਾਰਾ, ਕਿਉਂਕਿ ਜਿਹੜੇ ਬੀ ਐਸ ਸਿਕਸ ਨੇ ਉਹਨਾਂ ਨੂੰ ਪੂਰਾ ਮਡਗਾਰਡ ਆਉਂਦਾ। ਇਹ ਆਪਾਂ ਪੁਰਾਣੇ ਮਾਡਲ ਦਾ ਲਾਇਆ ਸੀਗਾ, ਇਹ ਏਜੰਸੀ 'ਚੋਂ ਲੈ ਕੇ ਲਾਇਆ ਸੀ। ਇਹਦੀ ਇੱਥੇ ਆਹ ਦੇਖੋ, ਆਹ ਸੈਂਟਰ ਦੇ ਵਿੱਚ ਪੰਚ ਹੋਇਆ ਫੈਂਡਰ ਰੀਅਰ, ਠੀਕ ਆ ਜੀ। ਇਹ ਜਿਵੇਂ ਨਾ ਆਪਣਾ ਜੈਨੂਅਨ ਚੀਜ਼ ਪਾਰਟ ਹੁੰਦਾ ਤਾਂ ਉਹਦੇ ਉੱਤੇ ਨੰਬਰ ਲਿਖਿਆ ਹੁੰਦਾ ਪਾਰਟ ਨੰਬਰ ਦਾ। ਧੋ ਕੇ ਦਿਖਾ ਦਾਂਗੇ ਤੁਹਾਨੂੰ ਪਾਰਟ ਨੰਬਰ। ਅਤੇ ਇਹ ਤਾਂ ਨਹੀਂ ਆਪਾਂ ਵੱਢਿਆ ਫਿਰ ਜੈਨੂਅਨ ਆ, ਦੇਸੀ ਆਪਾਂ ਨੂੰ ਸਸਤਾ ਮਿਲ ਗਿਆ ਸੀ, ਉਹਦੇ ਕਰਕੇ ਵੱਢ ਲਿਆ ਇਹਨੂੰ। ਅਤੇ ਜਿੱਦਣ ਮੂਡ ਜਿਹਾ ਬਣਿਆ ਆਪਾਂ ਫਿਰ ਦੁਬਾਰਾ ਪਾ ਦਾਂਗੇ।
ਬਾਕੀ ਆਹ ਸਟਿੱਕਰ ਆਪਾਂ ਲਾ ਦੇਣੇ ਨੇ, ਲੈਣਗੇ। ਲਓ ਜੀ, ਇੱਦਾਂ ਸੋਹਣਾ ਲੱਗਦਾ ਬਿਨਾਂ ਸਟਿੱਕਰ ਤੋਂ। ਦੂਜੀ ਸਾਈਡ ਦਾ ਵੀ ਆਪਾਂ ਲਾ ਦੇਣਾ।